ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਕੰਗ ਨਾਂ ਦਾ ਜਿਹੜਾ ਕਾਮਰੇਡ ਹੈ, ਜਿਹੜੀ ਇੱਕ ਲਾਲ ਲੀਰ ਹੈ, ਉਹਦੇ ਵੱਲੋਂ ਉਹਨੂੰ ਪਤਾ ਨਹੀਂ ਕਿਉਂ ਹਰ ਇੱਕ ਜਿਹੜਾ ਪੱਤਰਕਾਰ ਆ, ਉਹ ਹਮੇਸ਼ਾ ਲੈ ਉਹਨੂੰ ਬਿਠਾ ਕੇ ਉਹਦੀ ਇੰਟਰਵਿਊ ਲੈਣ ਪੈਂਦਾ ਹੈ। ਮੈਂ ਉਸ ਬੇਵਕੂਫ ਇਨਸਾਨ ਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਤੇਰੀ ਦਾੜ੍ਹੀ ਹੈ, ਜਿਹੜੀ ਤੇਰੀ ਪੱਗ ਹੈ, ਉਹ ਇਹ ਸਟੇਟਮੈਂਟਾਂ ਦੇਣ ਦੇ ਜਿਹੜਾ ਤੂੰ ਉਹ ਨਹੀਂ ਹੈਗਾ ਉਹ ਚੀਜ਼ ਬੰਨ੍ਹ ਕੇ, ਕਿਉਂਕਿ ਤੂੰ ਕਹਿ ਰਿਹਾ ਵੀ ਹਰ ਇੱਕ ਬੰਦਾ ਪੱਗ ਬੰਨ੍ਹਣ ਵਾਲਾ, ਦਾੜ੍ਹੀ ਬੰਨ੍ਹਣ ਵਾਲਾ ਬੰਦਾ ਜਿਹੜਾ ਪੰਥਕ ਹੈ। ਮੈਂ ਪੁੱਛਣਾ ਚਾਹੁੰਦਾ ਵੀ ਤੇਰੇ ਹਿਸਾਬ ਨਾਲ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਜਿੰਨੇ ਵੀ ਸਰਦਾਰ ਨੇ, ਜਿਹੜੇ ਸਿੱਖ ਦਿਖਦੇ ਨੇ, ਜਿਨ੍ਹਾਂ ਦੀ ਪਾਰਟੀ ਨੇ, ਜਿਨ੍ਹਾਂ ਦੀ ਮਾਂ ਇੰਦਰਾ ਗਾਂਧੀ ਨੇ 1984 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਕਰਿਆ, ਕੀ ਉਹ ਪੰਥਕ ਨੇ? ਜਿਹੜੇ 1986 ਤੋਂ ਲੈ ਕੇ 1995 ਤੱਕ ਜਿਹੜੇ ਸਾਡੇ ਸਿੱਖ ਨੇ, ਜਿਹੜੇ ਚੁਣ ਚੁਣ ਮਾਰੇ ਨੇ ਤਰਨਤਾਰਨ ਏਰੀਏ ਦੇ ਵਿੱਚ, ਜਿਹੜੀ ਕਾਂਗਰਸ ਦੀ ਸਰਕਾਰ ਦੇ ਸਮੇਂ ਮਾਰੇ ਨੇ, ਕੀ ਉਹ ਜਿਹੜੇ ਪੱਗ ਬੰਨ੍ਹਣ ਵਾਲੇ ਨੇ ਜਾਂ ਜਿਹੜਿਆਂ ਦੀ ਦਾੜ੍ਹੀ ਰੱਖੀ ਹੋਈ ਹੈ, ਕੀ ਉਹ ਪੰਥਕ ਨੇ? ਮੈਨੂੰ ਇਹ ਜਿਹੜਾ ਕੰਗ ਕਾਮਰੇਡ ਹੈ, ਇਹ ਮੈਨੂੰ ਜ਼ਰੂਰ ਦੱਸੇ। ਨੰਬਰ 2 ਤੇ ਜਿਹੜੇ ਸੁਖਬੀਰ ਬਾਦਲ ਦੀ ਪਾਰਟੀ ਦੇ ਵਿੱਚ ਨੇ, ਜਿਹੜੇ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਜਿਹੜੇ ਪੱਗ ਬੰਨ੍ਹਦੇ ਨੇ, ਜਿਨ੍ਹਾਂ ਦੇ ਗਾਤਰੇ ਪਾਏ ਹੋਏ ਨੇ, ਉਹਨਾਂ ਦੇ ਟਾਈਮ ਦੇ ਵਿੱਚ ਨਿਰੰਕਾਰੀ ਕਾਂਡ ਹੋਇਆ, ਉਹਨਾਂ ਦੇ ਟਾਈਮ ਦੇ ਵਿੱਚ ਬਰਗਾੜੀ ਕਾਂਡ ਹੋਇਆ, ਉਹਨਾਂ ਦੇ ਟਾਈਮ ਦੇ ਵਿੱਚ ਹੀ ਜਿਹੜਾ 84 ਦਾ ਜਿਹੜਾ ਸਾਰਾ ਕਤਲੇਆਮ ਹੋਇਆ, ਜਿਹੜਾ 84 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉਹ ਉਹਨਾਂ ਦੇ ਟਾਈਮ ਦੇ ਵਿੱਚ ਹੀ ਹੋਇਆ। ਤੇ ਅੱਜ ਦੇ ਟਾਈਮ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਖੜ੍ਹ ਕੇ ਸਾਰਾ ਕੁਝ ਮੰਨ ਚੁੱਕਿਆ ਵੀ ਸਾਡੇ ਰਾਜ ਦੇ ਵਿੱਚ ਆਹ ਕੁਝ ਹੋਇਆ, ਆਹ ਕੁਝ ਹੋਇਆ, ਤੇ ਜਿਹੜਾ ਅਕਾਲ ਤਖਤ ਸਾਹਿਬ ਦਾ ਭਗੌੜਾ ਹੈ, ਕੀ ਤੁਸੀਂ ਉਹਨੂੰ ਪੰਥਕ ਮੰਨਦੇ ਹੋ? ਤੇ ਜਿਹੜੀ ਬੀਜੇਪੀ ਹੈ, ਜਿਹਨੇ ਇੰਦਰਾ ਗਾਂਧੀ ਨੂੰ ਮਜਬੂਰ ਕਰਿਆ ਅਕਾਲ ਤਖਤ ਸਾਹਿਬ ਤੇ ਅਟੈਕ ਕਰਨ ਵਾਸਤੇ, ਜਿਹੜੇ ਉਹਦੇ ਵਿੱਚ ਬੰਦੇ ਪੱਗ ਬੰਨ੍ਹਦੇ ਨੇ, ਦਾੜ੍ਹੀ ਰੱਖੀ ਹੋਈ ਹੈ, ਜਿਨ੍ਹਾਂ ਦੇ ਗਾਤਰੇ ਪਾਏ ਹੋਏ ਨੇ, ਕੀ ਉਹ ਪੰਥਕ ਨੇ? ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਜਿਹੜਾ ਭਗਵੰਤ ਮਾਨ ਹੈ ਜਾਂ ਜਿਹੜੇ ਹੋਰ ਸਿੱਖ ਸਰਦਾਰ ਨੇ ਇਹਦੀ ਪਾਰਟੀ ਦੇ ਵਿੱਚ, ਜਿਹੜੇ ਸਿੱਖ ਦਿਖਦੇ ਨੇ, ਜਿਹੜੇ ਸਰਦਾਰ ਦਿਖਦੇ ਨੇ, ਜਦ ਪੰਜਾਬ ਦੇ ਹਰ ਇੱਕ ਚੀਜ਼ ਦੇ ਵਿੱਚ ਪੰਜਾਬ ਨਾਲ ਧੱਕਾ ਹੋਇਆ, ਜਿਹੜੀ ਹਰ ਵਾਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ ਉਹਨਾਂ ਨੂੰ ਟਾਰਗੇਟ ਕਰਿਆ ਜਾਂਦਾ ਹੈ, ਜਿਹੜੇ ਸਾਡੇ ਸਿੱਖ ਮੁੰਡੇ ਨੇ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ, ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਜਾਂਦੇ ਨੇ, ਉਹਨਾਂ ਦੇ ਖੂਨ ਦੀ ਹੋਲੀ ਖੇਡੀ ਜਾਂਦੀ ਹੈ। ਤੇ ਭਾਈ ਅੰਮ੍ਰਿਤਪਾਲ ਜਿਹੜਾ ਇੱਕ ਸਿੱਖੀ ਨੂੰ ਪਿਆਰ ਕਰਦਾ ਸੀਗਾ, ਲੋਕਾਂ ਦੇ ਨਸ਼ੇ ਛੁਡਾ ਰਿਹਾ ਸੀਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਪੰਜਾਬ ਦੀ ਸੈਂਟਰ ਦੀ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਦਾ ਸੀਗਾ, ਉਹਨੂੰ ਡੱਕਣ ਵਾਲਾ ਭਗਵੰਤ ਮਾਨ ਹੈ, ਕੀ ਅਸੀਂ ਉਹਨੂੰ ਪੰਥਕ ਕਹੀਏ? ਸੋ ਸਾਡੇ ਕੋਲ ਇੱਕੋ ਹੀ ਇੱਕ ਆਪਸ਼ਨ ਹੈ। ਅਸੀਂ ਕਹਿੰਦੇ ਹਾਂ ਵੀ ਹਾਂ, ਜਿਹੜੀ ਸਾਡੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਪੰਜਾਬ ਦੀ ਪਾਰਟੀ ਆ, ਲੋਕਲ ਪਾਰਟੀ ਆ, ਪੰਜਾਬ ਦੀ ਪੰਥਕ ਪਾਰਟੀ ਆ। ਅਸੀਂ ਹਿੱਕ ਠੋਕ ਕੇ ਕਹਿੰਦੇ ਆ ਜਿਹੜੀ ਸਾਡੀ ਪਾਰਟੀ ਹੈ ਉਹ ਬਿਲਕੁਲ ਕਲੀਨ ਹੈ।
ਸਾਡੀ ਪਾਰਟੀ ਹਮੇਸ਼ਾ ਪੰਜਾਬ ਵਾਸਤੇ ਕੰਮ ਕਰਦੀ ਰਹੀ ਹੈ। ਸਾਡੀ ਪਾਰਟੀ ਹਮੇਸ਼ਾ ਪੰਜਾਬ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਪਾਣੀਆਂ ਵਾਸਤੇ, ਪੰਜਾਬ ਦੀ ਜਵਾਨੀ ਹੈ ਜਿਹੜੀ, ਉਹਦੇ ਵਾਸਤੇ ਹਮੇਸ਼ਾ ਕੰਮ ਕਰੂਗੀ ਤੇ ਜਿਹੜੀ ਪੰਜਾਬ ਦੀ ਕਿਸਾਨੀ ਹੈ ਉਹਦੇ ਵਾਸਤੇ ਕੰਮ ਕਰੂਗੀ, ਨਸ਼ਿਆਂ ਨੂੰ ਛੁਡਾਉਣ ਵਾਸਤੇ ਕੰਮ ਕਰੂਗੀ। ਤੇ ਹਮੇਸ਼ਾ ਜਿਹੜਾ ਇੱਕ ਸਿੱਖ ਹੈ, ਸੱਚਾ ਸੁੱਚਾ ਸਿੱਖ ਹੈ, ਉਹ ਹਮੇਸ਼ਾ ਸਰਬੱਤ ਦਾ ਭਲਾ ਚਾਹੁੰਦਾ। ਹਾਂ, ਅਸੀਂ ਹਿੱਕ ਠੋਕ ਕੇ ਕਹਿੰਦੇ ਆ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਹੈ, ਉਹ ਇੱਕ ਪੰਥਕ ਪਾਰਟੀ ਹੈ। ਤੇ ਤੁਸੀਂ ਦੱਸੋ ਕਿਹੜੇ ਮੂੰਹ ਨਾਲ ਕਹਿੰਦੇ ਹੋ? ਹਰ ਇੱਕ ਸਿੱਖ ਹੈ ਜਿਹੜਾ ਸਰਦਾਰ ਹੈ, ਜਿਹੜਾ ਪੱਗ ਬੰਨ੍ਹਦਾ, ਗਾਤਰਾ ਬੰਨ੍ਹਦਾ, ਜਿਹੜਾ ਬੀਜੇਪੀ ਦੇ ਵਿੱਚ ਹੈ, ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਹੈ, ਜਿਹੜਾ ਕਾਂਗਰਸ ਦੇ ਵਿੱਚ ਹੈ, ਤੇ ਉਹ ਕਿਵੇਂ ਪੰਥਕ ਹੋ ਸਕਦਾ ਹੈ? ਹਾਲਾਂਕਿ ਸਾਰੀਆਂ ਪਾਰਟੀਆਂ ਸਿੱਖ ਵਿਰੋਧੀ ਰਹੀਆਂ ਨੇ, ਪੰਜਾਬ ਵਿਰੋਧੀ ਰਹੀਆਂ ਨੇ, ਤੇ ਤੁਸੀਂ ਉਹਨੂੰ ਕਿਵੇਂ ਸਿੱਖ ਕਹਿ ਸਕਦੇ ਹੋ? ਤੇ ਮੈਨੂੰ ਤੁਸੀਂ ਵੀ ਦੱਸਿਓ ਵੀ ਤੁਸੀਂ ਦਾੜ੍ਹੀ ਬੰਨ੍ਹ ਕੇ, ਤੁਸੀਂ ਪੱਗ ਬੰਨ੍ਹ ਕੇ, ਤੁਸੀਂ ਵੀ ਇਹ ਪੰਥਕ ਹੈਗੇ ਹੋ ਕਿ ਨਹੀਂ? ਇਹ ਸਾਰੀਆਂ ਚੀਜ਼ਾਂ ਪਹਿਲਾਂ ਕੁਝ ਸਟੇਟਮੈਂਟ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ। ਜਿਹੜਾ ਮੈਂ ਕਹਿੰਦਾ ਹਾਂ ਠੇਕਾ ਅਕਾਲੀ ਦਲ ਵਾਰਸ ਪੰਜਾਬ ਦੇ ਕੋਲ, ਭਾਈ ਅੰਮ੍ਰਿਤਪਾਲ ਦੀ ਪਾਰਟੀ ਦੇ ਕੋਲ, ਜਿਹੜਾ ਮੈਂ ਕਹਿੰਦਾ ਵੀ ਹਾਂ ਅਸੀਂ ਨੇ ਹੁਣ ਠੇਕਾ ਲਿਆ, ਅਸੀਂ ਨੇ ਹੁਣ ਜਿਹੜਾ ਇੱਕ ਜਿਹੜਾ ਸਿਸਟਮ ਆ ਉਹ ਬਣਾਇਆ, ਅਸੀਂ ਨੇ ਪੰਜਾਬ ਦੇ ਵਾਸਤੇ ਸੋਚਣਾ ਹੈ, ਪੰਜਾਬ ਦੇ ਵਾਸਤੇ ਚੱਲਣਾ ਹੈ, ਪੰਜਾਬ ਦੀ ਜਵਾਨੀ ਦੀ ਗੱਲ ਕਰਨੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਹੈ। ਤੇ ਤੁਸੀਂ ਕਾਮਰੇਡ ਜਿਹੜੀਆਂ ਲੀਰਾਂ, ਤੁਸੀਂ ਹਮੇਸ਼ਾ ਪੰਜਾਬ ਦੇ ਤੁਸੀਂ ਵਿਰੋਧ ਦੇ ਵਿੱਚ ਖੜੇ ਹੋ, ਤੁਸੀਂ ਹਮੇਸ਼ਾ ਸਿੱਖੀ ਦੇ ਵਿਰੋਧ ਦੇ ਵਿੱਚ ਖੜੇ ਹੋ। ਤੁਹਾਨੂੰ ਦੁਰ ਲਾਹਨਤ ਹੈ ਤੇ ਤੈਨੂੰ ਸ਼ਾਇਦ ਤੇਰਾ ਨਾਮ ਮਨਜੀਤ ਸਿੰਘ ਕੰਗ ਹੈ, ਤੈਨੂੰ ਮੈਂ ਫਿਰ ਲਾਹਨਤ ਪਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।